ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਉਤੇ। ਅੱਜ ਅਸਾਮ ਤੇਜਪੁਰ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ। ਸਰਦਾਰ ਜੀ ਆਫਿਸ ਤੋਂ ਆਏ ਤਾਂ ਬੋਲੇ ਕਿ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਹੈ ਤੇ ਚਲੋ ਬਾਹਰੋਂ ਕੁਝ ਖਾ ਪੀ ਕੇ ਆਉਂਦੇ ਆ। ਤੇ ਇੱਥੇ ਵੱਜ ਚੁੱਕੇ ਸੀ ਰਾਤ ਦੇ ਸੱਤ, ਤੇ ਇੱਥੇ ਸੱਤ ਵਜੇ ਹੀ ਇੰਨਾ ਜ਼ਿਆਦਾ ਹਨੇਰਾ ਹੋ ਜਾਂਦਾ ਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ ਦਸ ਵਜੇ ਹਨੇਰਾ ਹੁੰਦਾ ਤੇ ਉਵੇਂ ਦਾ ਹਨੇਰਾ ਇੱਥੇ ਸੱਤ ਵਜੇ ਹੀ ਹੋ ਜਾਂਦਾ ਹੈ। ਤੇ ਅਸੀਂ ਗੱਡੀ ਲੈ ਕੇ ਖਾਣ ਪੀਣ ਦੇ ਲਈ ਨਿਕਲੇ ਤੇ ਬਟ ਅਸੀਂ ਬਾਹਰੋਂ ਕੁਝ ਵੀ ਖਾ ਪੀ ਕੇ ਨਹੀਂ ਆਏ, ਕਿਉਂਕਿ ਇੱਥੇ ਨੋਨ ਵੈਜ ਬਹੁਤ ਜ਼ਿਆਦਾ ਮਿਲਦਾ ਹੈ ਤੇ ਵੈਜ ਦੇ ਵਿੱਚ ਕੁਝ ਵੀ ਢੰਗ ਦਾ ਨਹੀਂ ਮਿਲਦਾ, ਤੇ ਇਸ ਕਰਕੇ ਸਾਡਾ ਕੁਝ ਵੀ ਖਾਣ ਦਾ ਮਨ ਨਹੀਂ ਕੀਤਾ। ਤੇ ਫਿਰ ਅਸੀਂ ਸੋਚਿਆ ਕਿ ਚਲੋ ਘਰ ਦੇ ਵਿੱਚ ਹੀ ਕੁਝ ਨਾ ਕੁਝ ਬਣਾ ਲੈਂਦੇ ਆ। ਤੇ ਮੈਂ ਸਰਦਾਰ ਜੀ ਨੂੰ ਕਿਹਾ ਕਿ ਆਪਾਂ ਮਕਰੋਨੀ ਬਣਾ ਲੈਂਦੇ ਹਾਂ, ਤੇ ਬੋਲੇ ਕਿ ਮਕਰੋਨੀ ਖਾਣ ਦਾ ਵੀ ਮੇਰਾ ਕੋਈ ਮਨ ਨਹੀਂ ਆ। ਤੇ ਇਸ ਲਈ ਆਪਾਂ ਸੋਚਿਆ ਕਿ ਬ੍ਰੈਡ ਪੀਜ਼ਾ ਅੱਜ ਬਣਾਵਾਂਗੇ। ਤੇ ਇਸ ਲਈ ਆਪਾਂ ਮਾਰਕੀਟ ਦੇ ਵਿੱਚੋਂ ਹੀ ਆਪਾਂ ਬ੍ਰੈਡ ਲੈ ਕੇ ਆ ਗਏ। ਤੇ ਘਰ ਆ ਕੇ ਆਪਾਂ ਜਲਦੀ ਜਲਦੀ ਪਿਆਜ਼ ਕੱਟ ਕੀਤੇ, ਟਮਾਟਰ ਕੱਟ ਕੀਤੇ ਤੇ ਆਪਾਂ ਪੀਜ਼ਾ ਬਣਾਉਣਾ ਸ਼ੁਰੂ ਕੀਤਾ। ਇਸ ਲਈ ਸਭ ਤੋਂ ਪਹਿਲਾਂ ਮੈਂ ਪੀਜ਼ਾ ਸੌਸ ਲਗਾ ਲਈ ਤੇ ਉਸ ਦੇ ਉੱਪਰ ਪਿਆਜ਼ ਪਾਤੇ, ਫਿਰ ਟਮਾਟਰ ਪਾਤੇ, ਫਿਰ ਨਮਕ ਪਾਇਆ ਤੇ ਨਾਲ ਹੀ ਥੋੜੀ ਜਿਹੀ ਕਾਲੀ ਮਿਰਚ ਪਾਈ ਤੇ ਫਿਰ ਆਪਾਂ ਚੀਜ਼ ਪਾਤੀ ਤੇ ਉਹਦੇ ਉੱਪਰ ਆਪਾਂ red chilli flakes and seasoning ਪਾ ਦਿੱਤੀ ਸੀਗੀ। ਤੇ ਤੁਸੀਂ ਕੋਈ ਵੀ ਸਬਜ਼ੀ ਲੈ ਸਕਦੇ ਹੋ। ਤੇ ਮੈਂ ਇਸ ਨੂੰ ਓਟੀ ਦੇ ਵਿੱਚ ਬੇਕ ਕਰਾਂਗੀ, ਤੇ ਤੁਸੀਂ ਇਸ ਨੂੰ ਤਵੇ ਤੇ ਵੀ ਬਣਾ ਸਕਦੇ ਹੋ। ਤਵੇ ਤੇ ਥੋੜਾ ਜਿਹਾ ਘਿਓ ਲਗਾ ਕੇ ਤੁਸੀਂ ਇਸ ਨੂੰ ਉਸ ਤੇ ਵੀ ਬਣਾ ਸਕਦੇ ਹੋ। ਤੇ ਅਭਿਵੰਸ਼ ਤੋਂ ਵੇਟ ਨਹੀਂ ਹੋ ਰਹੀ ਸੀ, ਤੇ ਵਾਰ-ਵਾਰ ਆ ਰਿਹਾ ਸੀ, ਮੰਮਾ ਬਹੁਤ ਤੇਜ਼ ਭੁੱਖ ਲੱਗੀ ਆ, ਬਹੁਤ ਤੇਜ਼ ਭੁੱਖ ਲੱਗੀ ਆ। ਤੇ ਉਸ ਦੇ ਕੋਲੋਂ ਬਿਲਕੁਲ ਹੀ ਕੰਟਰੋਲ ਨਹੀਂ ਹੋ ਰਿਹਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਮੈਂ ਓਟੀ ਦੇ ਵਿੱਚ ਬ੍ਰੈਡ ਰੱਖ ਦਿੱਤੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਅਭਿਵੰਸ਼ ਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਸੀ ਕਿ ਓਟੀਜੀ ਦੇ ਸਾਹਮਣੇ ਹੀ ਆ ਕੇ ਬੈਠ ਗਿਆ ਕਿ ਸ਼ਾਇਦ ਮੇਰੇ ਇੱਥੇ ਬੈਠਣ ਦੇ ਨਾਲ ਕਿ ਜਿਹੜਾ ਬ੍ਰੈਡ ਪੀਜ਼ਾ ਹੈ ਕਿ ਉਹ ਜਲਦੀ ਜਲਦੀ ਬਣ ਜਾਏ। ਇੱਧਰ ਆਪਣਾ ਬ੍ਰੈਡ ਪੀਜ਼ਾ ਬਣ ਕੇ ਤਿਆਰ ਹੈ ਤੇ ਉਹ ਦੇਖੋ, ਉਹ ਜਦੋਂ ਬ੍ਰੈਡ ਪੀਜ਼ਾ ਬਣ ਗਿਆ ਤੇ ਉਹ ਉਸ ਨੂੰ ਦੇ ਕੇ ਹੱਸ ਰਿਹਾ ਕਿ ਹੁਣ ਮੈਨੂੰ ਕੋਈ ਖਾਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਆਪਾਂ ਬ੍ਰੈਡ ਪੀਜ਼ਾ ਉਸ ਨੂੰ ਹੀ ਦਿੱਤਾ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਉਹ ਬਹੁਤ ਮਜ਼ੇ ਲੈ ਲੈ ਕੇ ਖਾ ਰਿਹਾ ਹੈ, ਉਸ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਤੇ ਉਹ ਨਾਲ ਨਾਲ ਕੋਲਡ ਡਰਿੰਕ ਪੀ ਕੇ ਤੇ ਬ੍ਰੈਡ ਪੀਜ਼ੇ ਦਾ ਮਜ਼ਾ ਲੈ ਰਿਹਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ